ਬਟਾਲਾ ਪੁਲਿਸ ਨੇ ਰਿਲਾਇੰਸ ਕੰਪਨੀ ਦੇ ਮੈਨੇਜਰ ਨੂੰ ਆਪਣੀ ਹੀ ਸਟਾਫ ਮੈਂਬਰ ਇੱਕ ਲੜਕੀ ਨਾਲ ਪਿਛਲੇ ਇੱਕ ਸਾਲ ਤੋਂ ਬਲਾਤਕਾਰ ਕਰਨ ਦੇ ਆਰੋਪ ਵਿੱਚ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਮੁਤਾਬਿਕ ਬਟਾਲਾ ਦੇ ਜਲੰਧਰ ਰੋਡ ਸਥਿਤ ਰਿਲਾਇੰਸ ਕੰਪਨੀ ਦੇ ਦਫ਼ਤਰ ਵਿੱਚ ਮੈਨੇਜਰ ਦੇ ਤੌਰ ਤੇ ਤਾਇਨਾਤ ਹਰਿਆਣਾ ਦੇ ਅੰਬਾਲਾ ਦਾ ਰਹਿਣ ਵਾਲਾ ਸੁਨੀਲ ਕੁਮਾਰ ਆਪਣੇ ਹੀ ਦਫ਼ਤਰ ਦੀ ਇੱਕ ਲੜਕੀ ਨੂੰ ਮੀਟਿੰਗਾਂ ਦਾ ਬਹਾਨਾ ਬਣਾ ਕੇ ਸ਼ਹਿਰ ਤੋਂ ਬਾਹਰ ਲੈ ਜਾਂਦਾ ਸੀ ਤੇ ਉੱਥੇ ਉਸ ਨੂੰ ਨੌਕਰੀ ਤੋਂ ਕੱਢ ਦੇਣ ਦੀ ਧਮਕੀ ਦੇ ਕੇ ਬਲਾਤਕਾਰ ਕਰਦਾ ਰਹਿੰਦਾ ਸੀ। ਕਿਸੇ ਤਰ੍ਹਾਂ ਲੜਕੀ ਨੇ ਹਿੰਮਤ ਕਰਕੇ ਸਾਰਾ ਵਾਕਿਆ ਆਪਣੇ ਪਰਿਵਾਰ ਨੂੰ ਦੱਸਿਆ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ। ਫਿਲਹਾਲ ਪੁਲਿਸ ਨੇ ਆਰੋਪੀ ਖਿਲਾਫ ਮਾਮਲਾ ਦਰਜ ਕਰਕੇ ਅਦਾਲਤ ਵਿੱਚ ਪੇਸ਼ ਕਰ ਦਿੱਤਾ ਹੈ।
ਇਹ ਜਿਹੜਾ ਹੈਗਾ ਸੁਨੀਲ ਕੁਮਾਰ, ਇਹ ਰਿਲਾਇੰਸ ਕੰਪਨੀ ਬਟਾਲੇ ਦੇ ਵਿੱਚ ਲੱਗਾ ਸੀ, ਮੈਨੇਜਰ ਸੀ। ਲੜਕੀ ਉੱਥੇ ਇਹਦੇ ਕੋਲ ਜੋਬ ਕਰਦੀ ਸੀ। ਇਹ ਲੜਕੀ ਨੂੰ ਤੇ ਮੀਟਿੰਗਾਂ ਦਾ ਵਗੈਰਾ ਦਾ ਬਹਾਨਾ ਲਾ ਕੇ ਤੇ ਵੱਖ-ਵੱਖ ਹੋਟਲਾਂ 'ਚ ਖੜ੍ਹ ਕੇ ਤੇ ਉਹਦੇ ਨਾਲ ਰੇਪ ਕਰਦਾ ਸੀ। ਤੇ ਇਹਦੇ ਜਿਹੜੀ ਹੈ ਮੁਕੱਦਮੇ ਦੇ ਸਬੰਧ ਵਿੱਚ ਇਨਕੁਆਇਰੀ ਡੀਐਸਪੀ ਸਿਟੀ ਸਾਹਿਬ ਵੱਲੋਂ ਹੋਈ ਆ। ਡੀਐਸਪੀ ਸਿਟੀ ਸਾਹਿਬ ਵੱਲੋਂ ਇਨਕੁਆਇਰੀ ਕਰਨ ਤੋਂ ਬਾਅਦ ਜਿਹੜਾ ਇਹਦੇ ਉੱਤੇ ਮੁਕੱਦਮਾ ਨੰਬਰ ਇਕਾਨਵੇਂ ਮਿਤੀ ਸੋਲਾਂ ਛੇ ਸਤਾਰਾਂ ਨੂੰ ਅਨ- ਜੁਰਮ ਤਿੰਨ ਸੌ ਤੇ ਦੂਜਾ ਤਿੰਨ ਸੌ ਛਿਹੱਤਰ, ਦੋ ਸੌ ਚੁਰਾਨਵੇਂ, ਪੰਜ ਸੌ ਛੇ ਆਈਪੀਸੀ ਦਾ ਥਾਣਾ ਸਿਟੀ ਬਟਾਲਾ ਵਿੱਚ ਦਰਜ ਰਜਿਸਟਰ ਕੀਤਾ ਗਿਆ ਸੀ। ਮੁਕੱਦਮਾ ਦਰਜ ਰਜਿਸਟਰ ਹੋਣ ਤੋਂ ਬਾਅਦ ਜਿਹੜਾ ਵਾ ਇਹਨੂੰ ਦੋਸ਼ੀ ਨੂੰ ਕੱਲ੍ਹ ਮਿਤੀ ਉੱਨੀ ਉੱਨੀ ਛੇ ਸਤਾਰਾਂ ਨੂੰ ਬੱਸ ਸਟੈਂਡ ਤੋਂ ਗ੍ਰਿਫਤਾਰ ਕੀਤਾ ਵਾ। ਇਹਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜਾ ਵਾ ਇਹ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਸੈੱਟ। ਇਹ ਬੇਸਿਕਲੀ ਜਿਹੜਾ ਵਾ ਅੰਬਾਲੇ ਦਾ ਰਹਿਣ ਵਾਲਾ, ਇੱਥੇ ਇਹਦੀ ਪੋਸਟਿੰਗ ਸੀ ਪਹਿਲਾਂ ਸੋਲਾਂ ਦੋ ਹਜ਼ਾਰ ਸੋਲਾਂ ਤੱਕ ਇਹਦੀ ਪੋਸਟਿੰਗ ਇੱਥੇ ਰਹੀ ਹੈ। ਇੱਥੇ ਲੜਕੀ ਉਹਦੇ ਕੋਲ ਲੱਗੀ ਰਹੀ ਹੈ। ਹੁਣ ਉਸ ਤੋਂ ਬਾਅਦ ਜਿਹੜੀ ਇਹਦੀ ਪੋਸਟਿੰਗ ਆ ਪਟਿਆਲੇ ਰਿਲਾਇੰਸ ਇੰਸ਼ੋਰੈਂਸ ਕੰਪਨੀ 'ਚ।
ਕਦੋਂ ਦਾ ਕਦੋਂ ਦਾ ਕਰਦਾ ਆ ਰਿਹਾ ਸੀ ਲੜਕੀਆਂ ਨਾਲ ਇਹ ਸਾਰਾ ਕੰਮ?
ਇਹ ਲੜਕੀ ਦੋ ਹਜ਼ਾਰ ਤੇਰਾਂ ਦੇ ਵਿੱਚ ਲੜਕੀ ਨੇ ਜੋਬ ਉੱਥੇ ਕੀਤੀ ਸੀ, ਜੁਆਇਨ ਕੀਤੀ ਸੀ। ਉਹ ਤੋਂ ਬਾਅਦ ਤਕਰੀਬਨ ਕੋਈ ਮਤਲਬ ਪੰਦਰਾਂ ਤੋਂ ਲੈ ਕੇ ਸੋਲਾਂ ਤੱਕ ਇਹਦਾ, ਤੇ ਉਹ ਤੋਂ ਬਾਅਦ ਵੀ ਅੰਬਾਲੇ ਤੋਂ ਵੀ ਆਣ ਕੇ ਇਹ ਲੜਕੀ ਨਾਲ ਮਤਲਬ ਵੀ ਪਹਿਲਾਂ ਲੜਕੀ ਜਿਹੜਾ ਵਾ ਇਹਨਾਂ ਤੇ ਇਹਨੂੰ ਧਮਕੀਆਂ ਦਿੰਦਾ ਰਿਹਾ ਵੀ ਮੈਂ ਤੈਨੂੰ ਉੱਤੋਂ ਨੌਕਰੀ ਤੋਂ ਕਢਾ ਦਾਂਗਾ ਜੇ ਤੂੰ ਕਿਸੇ ਨੂੰ ਦੱਸਿਆ ਦੂਜੇ ਨੂੰ। ਹਾਰ ਕੇ ਜਦੋਂ ਇਹਦੇ ਫੈਮਿਲੀ ਮੈਂਬਰ ਨੂੰ ਪਤਾ ਲੱਗਾ ਤੇ ਉਹਨਾਂ ਨੇ ਫਿਰ ਇਹਨੂੰ ਲੜਕੀ ਨੂੰ ਜਿਹੜੀ ਦਰਖਾਸਤ ਦਵਾਈ ਹੈ, ਉਹਦੀ ਇਨਕੁਆਇਰੀ ਡੀਐਸਪੀ ਸਿਟੀ ਸਾਹਿਬ ਵੱਲੋਂ ਕਰਨ ਤੇ ਦੋਸ਼ੀ ਪਾਇਆ ਗਿਆ, ਉਹ 'ਤੇ ਮੁਕੱਦਮਾ ਦਰਜ ਕੀਤਾ।
ਕਿੰਨੀ ਕੁ ਉਮਰ?
ਇਹਦੀ ਉਮਰ ਪੈਂਤੀ ਕੁ ਸਾਲ ਦੇ ਕਰੀਬ ਹੈ ਤੇ ਲੜਕੀ ਦੀ ਉਮਰ ਕੋਈ ਸਤਾਈ ਅਠਾਈ ਸਾਲ।
ਬਟਾਲਾ ਤੋਂ ਰਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.